ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਇਹ ਗੱਲ ਪਹਿਲਾਂ ਮੈਂ ਐਡ ਕਰਦਾ ਬਾਈ, ਸੂਏ ਸੂਏ ਨਾਗਾ ਤਾਂ ਬਾਈ ਦੋ ਟਾਈਮ ਚੋ ਕੇ ਲਿਜਾਵੋ। ਜੇ ਕੱਲ੍ਹ ਨੂੰ ਕੋਈ 19 21 ਹੁੰਦੀ ਆ ਵਾ ਤਾਂ ਜ਼ਿੰਮੇ ਤੁਸੀਂ ਉਹਦੇ ਆਪ ਹੋਵੋਗੇ, ਕਿਉਂਕਿ ਜੇ ਆਪਾਂ ਪਸ਼ੂ ਤੇ 30 35 40 50 ਹਜ਼ਾਰ ਰੁਪਏ ਲਾਉਂਦੇ ਆ ਤੇ ਜੇ ਆਪਾਂ 500 ਤੇਲ ਫੂਕ ਕੇ ਦੋ ਟਾਈਮ ਚੋਲਾਂਗੇ ਤੇ ਇਹਦੇ ਵਿੱਚ ਕੋਈ ਹਰਜ ਵੀ ਨਹੀਂਗਾ। ਮੁੜ ਕੇ ਬਾਈ ਲਾਂਭੇ ਦਿੰਦੇ ਫਿਰਦੇ ਬਾਈ ਐਂ ਹੋ ਗਿਆ, ਜਿਉਂ ਹੋ ਗਿਆ, ਭਲਾ ਤੇ ਮੇਰੀ ਵੀਡੀਓ ਤੇ ਪਾਉ ਦਿੰਦੇ ਆ, ਭਲਾ ਕਿ ਨੇ ਹੋਰ ਦੀ ਤੋਂ। ਠੀਕ ਆ ਜੀ, ਦੋ ਟਾਈਮ ਚੋ ਕੇ ਜ਼ਰੂਰ ਲਿਜਾਓ, ਕਿਉਂਕਿ ਸੂਏ ਸੂਏ ਨਗਦਾ ਕਾਹਦੀ ਗੱਲ ਆ ਗਈ। ਬਾਕੀ ਜਾਣਕਾਰੀ ਬਾਈ ਤੋਂ ਲੈਣਾ ਜੀ, ਦੋਸਤੋ ਬਾਈ ਦੱਸਣਾ ਵਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਦੱਸ ਦੀ ਬਾਈ।
ਬਾਈ ਜਾਦੂ ਆ ਜੀ।
ਠੀਕ ਆ ਬਾਈ, ਇੱਕ ਮਿੰਟ ਵਿਕਾਊ ਬਾਈ।
ਇੱਕ ਹੀ ਹੈ ਜੀ।
ਦੁੱਧ ਬਾਈ ਥੱਲੇ ਕੰਡਿਆ ਚੋ ਲੈਣਾ ਆਪਾਂ।
ਬਾਈ 11 ਕਿਲੋ ਹੈ ਜੀ।
ਠੀਕ ਆ, ਦੋ ਟਾਈਮ ਚੋ ਲਵੇ ਕੋਈ।
ਦੋ ਚੋਲੇ, ਚਾਰ ਚੋਲੇ ਜੀ, 11 ਕਿਲੋ ਦੁੱਧ ਹੋਊਗਾ ਪੂਰਾ ਨੈਟ।
ਠੀਕ ਆ ਬਾਈ।
ਪਰ ਆਪਣੇ ਘਰੇ ਦੋ ਡੰਗ ਚੋ ਕੇ ਦੇਣੀ ਹੈ ਜੀ ਆਪਾਂ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਆਪਣੀ।
ਠੀਕ ਆ ਬਾਈ। ਠੀਕ ਆ, ਆਪਦੇ ਘਰ ਦੀ ਗਾਰੰਟੀ ਤੇਰੀ।
ਹਾਂਜੀ, ਦੋ ਚੋਲੇ, ਚਾਰ ਚੋਲੇ, ਦਾਲ ਜਿੰਨਾ ਟਾਈਮ ਮਰਜ਼ੀ ਚੋਲੇ, 5 ਦਿਨ ਚੋਲੇ ਭਲਾ।
ਦੋ ਟਾਈਮ ਚੋ ਲਵੇ ਅਗਲਾ। ਠੀਕ ਆ ਜੀ, ਬਸ ਠੀਕ ਆ।
ਹਾਂਜੀ,
ਤੋਰ ਲਈ ਮਾੜਾ ਜਿਹਾ, ਠੰਡੀ ਸੀਲ ਆ।
ਠੰਡੀ ਸੀਲ ਆ ਜੀ ਪੂਰੀ।
ਲਓ ਵੀ ਦੋਸਤੋ, ਬਾਈ ਕਹਿੰਦਾ ਮੇਰੇ ਘਰੇ ਭਲਾ ਪੰਜ ਡੰਗ ਚੋਈ ਜਾਓ, ਠੰਡੀ ਸੀਲ ਆ ਜਮਾਂ ਜਮਾਂ, ਉਹ ਜਿਹੀ ਕੋਈ ਗੱਲਬਾਤ ਨਹੀਂ ਲੱਗਦੀ, ਵੇਖ ਸਕਦੇ ਹੋ। ਇਹਦਾ ਉਪਰਾ ਕਰੀਏ ਥੋੜੀ ਆਈ ਕਰਕੇ ਹੀ ਆ। ਠੀਕ ਆ, ਕੱਦ ਕਾਠ ਦਰਮਿਆਨਾ ਵਾ, ਬੈਠਕਦਾਰ ਵੈੜ ਆ ਗਈ, ਕ੍ਰਾਸ ਅੰਗ ਤਾਂ ਉਦੋਂ ਚਿੱਟਾ ਮੱਝਾਂ ਵਰਗਾ ਸੋਹਣਾ ਫਿਟਿੰਗ ਵਾਲਾ ਹਵਾਨਾ ਵਾ। ਮੋੜ ਲਿਆ ਬਾਈ ਇੱਧਰ ਨੂੰ। ਤੁਸੀਂ ਸਕਦੇ ਘੋੜੀ ਵਰਗੀ ਵਹਿੜ ਆ ਗਈ, ਭੱਜੀ ਫਿਰਦੀ ਹੈਗੀ। ਆਈ ਕਰਕੇ ਬਾਈ ਕਹਿੰਦਾ ਥੋੜ੍ਹੀ ਓਪਰਾ ਕਰਦੀ ਹੈਗੀ। ਸੋਹਣੀ ਫੇਸ ਕੁਆਲਿਟੀ ਹੈਗੀ, ਵਜਨ ਵਜਨ ਬਹੁਤ ਹੈਗਾ। ਜੇ ਸੇਵਾ ਚਾਵਾ ਚੰਗੀ ਕਰ ਲਓਗੇ, ਪਾਊਡਰ ਪਾਡਰ ਚੰਗਾ ਪਾ ਲਓਗੇ, ਬਣ ਜੂਗੀ। ਮੁੱਲ ਬਾਈ ਇਹਦਾ ਫਿਰ
ਮੁੱਲ ਇਹਦਾ 33,000 ਬਾਈ, ਮਾਨ ਤਾਨ ਕਰ ਦਾਂਗੇ ਬਾਈ।
ਵਿੱਚੋਂ ਮਾਨ ਤਾਨ ਕੋਈ? ਲਓ ਦੋਸਤੋ, 33,000 ਰੁਪਈਆ ਦਾ ਮੁੱਲ ਆ, ਵਿੱਚੋਂ ਕੀ ਮਾਨ ਥੋੜਾ ਜ਼ਰੂਰ ਹੋ ਜਾਊਗਾ। ਜਮਾ ਜਾਇਜ਼ ਮਾ 33,000 ਰੁਪਈਆ ਦੇ 32 32 30 30 ਹਜ਼ਾਰ ਦੇ ਵੱਛੀਆਂ ਵਿਕ ਜਾਂਦੀਆਂ ਅਵਸਰ ਜਿਹੜੀਆਂ ਇਹ ਗਾਂਹ ਰਹਿਣਾ ਖਣੀ ਨਹੀਂ ਰਹਿਣਾ ਉਹ ਗੱਲ ਵੱਖਰੀ ਹੈਗੀ। ਚੰਗਾ ਪਾਊਡਰ ਪਾਡਰ ਪਾ ਲਓਗੇ ਤਾਂ ਚੰਗੀ ਵੱਛੀ ਤਿਆਰ ਹੋ ਜਾਊਗੀ, ਤੇ ਜੇ ਤੁਸੀਂ ਜਾ ਕੇ ਤੂੜੀ ਤੇ ਬੰਨ੍ਹ ਦਿਓਗੇ ਤਾਂ ਫਿਰ ਇਹਨੇ 11 ਕਿਲੋਮੀਟਰ ਦੇਣਾ। ਦੋ ਟਾਈਮ ਤੁਸੀਂ ਬਾਈ ਦੇ ਘਰੇ ਜ਼ਰੂਰ ਚੋ ਕੇ ਚੈੱਕ ਕਰ ਲਓ, ਤੁਹਾਡੀ ਚਵਾਈ ਤੇ ਤੁਹਾਡਾ ਨਿਰਭਰ ਕਰਦਾ ਕੰਮ ਸਾਰਾ, ਕਿਉਂਕਿ ਬਾਈ ਦੀ ਚੋਈ ਆ, ਤੁਸੀਂ ਆਪਦੀ ਚੋ ਕੇ ਲਿਜਾਣੀ ਆ ਜੀ। ਮੁੱਲ 33,000 ਰੁਪਏ ਜਮਾਂ ਜਾਇਜ਼ ਮੁੱਲ ਹੈਗਾ। ਤੁਹਾਨੂੰ ਮੈਂ ਪਹਿਲਾਂ ਇੱਕ ਨੋਟ ਕਰਦਾ ਵਿੱਚ ਵੀ ਹਜੇ 9 ਵੱਜ ਕੇ ਤੇ 15 ਕੁ ਮਿੰਟ ਹੋਏ ਹੈਗੇ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ ਵਾ, ਥਣ ਜੱਜਮੈਂਟ ਤੇ ਉਸ ਹਿਸਾਬ ਨਾਲ ਲਾਉਣੀ ਆ ਵੀ ਦਿਨ ਸਾਰਾ ਪਿਆ ਚਵਾਈ ਦੇ ਵਿੱਚ। ਜੇ ਸ਼ਾਮ ਨੂੰ ਵੀਡੀਓ ਮੈਂ ਐ ਫਸੀ ਹੋਣਾ ਸੀ ਇਹਨੇ। ਧੰਨਵਾਦ ਜੀ।